ਕੀ ਤੁਹਾਡੇ ਵੀ ਰੈਸ਼ਸ ਬਣਦੇ ਨੇ ਜਾਂ ਫਿਰ ਤੁਹਾਡੀ ਸਕਿਨ ਤੇ ਕਾਲੇ ਧੱਬੇ ਬਣਨੇ ਸ਼ੁਰੂ ਹੋਏ ਹੋਏ ਨੇ? ਤੁਸੀਂ ਆਪਣੀ ਸਕਿਨ ਤੋਂ ਬਹੁਤ ਪਰੇਸ਼ਾਨ ਹੋ। ਧੁੱਪੇ ਜਾਂਦੇ ਹੋ, ਤੁਹਾਡੀ ਸਕਿਨ ਰੈੱਡ ਹੋ ਜਾਂਦੀ ਆ ਔਰ ਤੁਹਾਡੀ ਸਕਿਨ ਦੇ ਵਿੱਚ ਨੀਡਲ ਚੁੱਭਦੀਆਂ ਨੇ, ਜਾਂ ਫਿਰ ਤੁਹਾਡੀ ਸਕਿਨ ਬਹੁਤ ਜ਼ਿਆਦਾ ਬਰਨ ਕਰਦੀ ਆ ਕਿ ਤੁਹਾਨੂੰ ਆਪਣੇ ਆਪ ਨੂੰ ਬਹੁਤ ਘਬਰਾਹਟ ਫੀਲ ਹੁੰਦੀ ਆ। ਰਾਤ ਨੂੰ ਸੌਂਦੇ ਹੋ, ਤੁਹਾਨੂੰ ਨੀਂਦ ਨਹੀਂ ਆਉਂਦੀ, ਕਿ ਤੁਸੀਂ ਸਾਰੀ ਰਾਤ ਆਪਣੇ ਖਾਰਿਸ਼ ਕਰਦੇ ਰਹਿੰਦੇ ਹੋ। ਇਹਦੇ ਨਾਲ ਕਿ ਤੁਹਾਨੂੰ ਸਟ੍ਰੈਸ ਵੀ ਫੀਲ ਹੁੰਦਾ ਆ। ਤੁਸੀਂ ਕੁਝ ਆਪਣੇ ਲਾਈਫ ਸਟਾਈਲ ਨੂੰ ਚੇਂਜ ਕਰਨਾ, ਜਿਵੇਂ ਕਿ ਰਾਤ ਨੂੰ ਸੌਣ ਲੱਗੇ ਤੁਸੀਂ ਆਪਣੇ ਪੈਰਾਂ ਨੂੰ ਵਾਸ਼ ਕਰਕੇ ਸੌਣਾ ਆ, ਤੁਸੀਂ ਆਪਣੇ ਕੱਪੜਿਆਂ ਨੂੰ ਥੋੜੇ ਵਾਰਮ ਵਾਟਰ ਦੇ ਨਾਲ ਵਾਸ਼ ਕਰਨਾ ਆ, ਡਰਾਈ ਕਰਕੇ ਤੁਸੀਂ ਆਪਣੇ ਕੱਪੜਿਆਂ ਨੂੰ ਪ੍ਰੈਸ ਕਰਨੀ ਆ। ਪ੍ਰੈਸ ਕਰਨ ਤੋਂ ਬਾਅਦ ਤੁਸੀਂ ਵੇਅਰ ਕਰਨੀ ਨੇ, ਜਿਹਦੇ ਨਾਲ ਕਿ ਬੈਕਟੀਰੀਆ ਦੀ ਮਾਤਰਾ ਬਹੁਤ ਘੱਟ ਹੋ ਜਾਏਗੀ ਔਰ ਤੁਹਾਡੀ ਸਕਿਨ ਬਹੁਤ ਜਲਦੀ ਠੀਕ ਹੋਣੀ ਸ਼ੁਰੂ ਹੋ ਜਾਊਗੀ। ਔਰ ਤੁਸੀਂ ਖਾਣ ਵਾਸਤੇ ਡੇਲੀ ਇੱਕ ਚਮਚਾ ਗੁਲਾਕੰਦ ਦਾ ਯੂਜ਼ ਕਰੋ, ਜਿਹਦੇ ਨਾਲ ਤੁਹਾਡਾ ਲੀਵਰ ਤੇ ਪੇਟ ਬਿਲਕੁਲ ਤੰਦਰੁਸਤ ਹੋ ਜਾਊਗਾ ਔਰ ਜਿਹੜੀ ਤੁਹਾਡੀ ਬਾਡੀ ਦੇ ਵਿੱਚ ਪਿੱਤ ਦੀ ਮਾਤਰਾ, ਉਹ ਬਹੁਤ ਜਲਦੀ ਠੀਕ ਹੋਣੀ ਸ਼ੁਰੂ ਹੋ ਜਾਊਗੀ, ਕਿਉਂਕਿ ਅਗਰ ਤੁਹਾਡੀ ਬਾਡੀ ਦੀ ਪਿੱਤ ਦੀ ਮਾਤਰਾ ਠੀਕ ਹੋਗੀ, ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਜਲਣ ਨਹੀਂ ਰਹੇਗੀ, ਨਾ ਹੀ ਤੁਹਾਨੂੰ ਲੀਵਰ ਦਾ, ਨਾ ਹੀ ਤੁਹਾਨੂੰ ਪੇਟ ਦਾ ਕੋਈ ਰੋਗ ਰਹੇਗਾ। ਮੇਰੀ ਵੀਡੀਓ ਇੰਨੀ ਸ਼ੇਅਰ ਕਰਿਓ ਕਿ ਸਾਰੇ ਤੰਦਰੁਸਤ ਹੋ ਜਾਣ। ਧੰਨਵਾਦ ਜੀ।